America ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨਾਗਰਿਕਾਂ ਨੂੰ ਟਰੰਪ ਸਰਕਾਰ ਦੇ ਵੱਲੋਂ Deport ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਅਮਰੀਕਾ ਦੇ ਵੱਲੋਂ ਇੱਕ ਹੋਰ ਜਹਾਜ਼ ਰਾਹੀਂ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀਆਂ ਨੂੰ ਵਾਪਸ ਦੇਸ਼ ਭੇਜਿਆ ਗਿਆ, ਜਿਨ੍ਹਾਂ ਦੇ ਵਿੱਚ ਸਰਹਿੰਦ ਦੇ ਵਾਰਡ 23 ਤਲਾੜੀਆਂ ਦਾ ਰਹਿਣ ਵਾਲਾ ਗੁਰਮੀਤ ਸਿੰਘ ਵੀ ਹੈ। ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ Lakhbir Singh Rai ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਨ ਦੇ ਲਈ ਪਹੁੰਚੇ। ਉਹਨਾਂ ਨੇ ਪਰਿਵਾਰ ਦੀ ਵਿੱਤੀ ਹਾਲਤ ਸੰਬੰਧੀ ਜਾਣਕਾਰੀ ਲਈ ਅਤੇ ਭਰੋਸਾ ਦਿੱਤਾ ਕਿ ਉਹਨਾਂ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਕੀਤਾ ਜਾਵੇਗਾ। ਇਸ ਮੌਕੇ ਵਿਧਾਇਕ Lakhbir Singh Rai ਨੇ ਗੱਲਬਾਤ ਕਰਦਿਆਂ ਕਿਹਾ ਕਿ ਮਾਨਯੋਗ ਭਗਵੰਤ ਮਾਨ ਸਰਕਾਰ ਉਕਤ ਨੌਜਵਾਨਾਂ ਪ੍ਰਤੀ ਹਮਦਰਦ ਹੈ। ਸਰਕਾਰ ਵੱਲੋਂ ਉਕਤ ਨੌਜਵਾਨਾਂ ਦੇ ਲਈ ਅਜਿਹਾ ਕਾਨੂੰਨ ਬਣਾਇਆ ਜਾਵੇਗਾ ਤਾਂ ਜੋ ਉਹ ਏਜੰਟਾਂ ਦੇ ਜਾਲ ਵਿੱਚ ਨਾ ਫਸਣ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕੱਲ੍ਹ ਆਪ ਗਏ ਸੀ। ਇਸ ਤੋਂ ਸਪਸ਼ਟ ਹੈ ਕਿ ਜਿਹੜੀ ਮਾਨ ਸਰਕਾਰ ਦੀ ਇੰਟੈਂਸ਼ਨ ਹੈ, ਉਹ ਸਾਡੇ ਇਸ ਨੌਜਵਾਨਾਂ ਨਾਲ ਹੈ। ਜਿਵੇਂ ਸਾਡੇ ਨੌਜਵਾਨ ਨੇ ਦੱਸਿਆ, ਭਰਾ ਨੇ, ਬਹੁਤ ਮਾੜਾ ਇਹਨਾਂ ਨਾਲ ਹੋਇਆ, ਕਿੰਨੇ 18-18 ਘੰਟੇ ਤੁਰੇ ਔਰ ਇਹ ਦੱਸੇ ਕਿ ਉਦਣ ਤੋਂ ਅੱਜ ਪੈਂਟ ਇਹਨਾਂ ਨੇ ਚੇਂਜ ਕੀਤੀ ਹੈ। ਪਾਣੀ ਵੀ ਇਹਨਾਂ ਨੂੰ ਇੱਕ ਘੁੱਟਾਂ ਦੇ ਤੌਰ ਤੇ ਮਿਲਦਾ ਸੀ। ਸੋ ਇਹ ਬਹੁਤ ਤਰਾਸਦੀ ਹੈ ਔਰ ਸਾਡੀਆਂ ਸਰਕਾਰਾਂ ਪਿਛਲੇ ਨੂੰ ਚਾਹੀਦਾ ਸੀ ਕਿ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਦਿੰਦੇ, ਇੱਥੇ ਹੀ ਅਸੀਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਂਦੇ। ਸੋ ਸਾਰੇ ਅਸੀਂ ਲੱਗੇ ਹਾਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਰੋਜ਼ਗਾਰ ਦਈਏ, ਉਹਨਾਂ ਨੂੰ ਬਾਹਰ ਨਾ ਜਾਣਾ ਪਵੇ ਜਾਂ ਉਹਨਾਂ ਨੂੰ ਇੱਥੇ ਕੰਮ ਕਰਨ ਦੀ ਜਿਹੜੀ ਸਹਾਇਤਾ ਕਰੀਏ। ਸੋ ਮਾਨ ਸਰਕਾਰ ਕੋਈ ਨਵੀਂ ਰੂਲ ਬਣਾ ਕੇ ਜਿਹੜੇ ਸਾਡੇ ਬਾਹਰ ਗਏ ਨੇ ਬੰਦੇ, ਜਿਨ੍ਹਾਂ ਨਾਲ ਇੰਨਾ ਤਸ਼ੱਦਦ ਹੋਇਆ, ਕੋਈ ਨਾ ਕੋਈ ਮਦਦ ਅਸੀਂ ਜ਼ਰੂਰ ਕਰਾਂਗੇ ਇਹਨਾਂ ਦੀ।
ਉੱਥੇ ਹੀ ਵਿਧਾਇਕ ਵੱਲੋਂ ਹੋਰ ਵੀ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਰਜਿਸਟਰਡ ਏਜੰਟਾਂ ਦੇ ਰਾਹੀਂ ਹੀ ਬਾਹਰ ਦੇ ਪੇਪਰ ਲਗਾਏ ਜਾਣ ਤੇ ਕੋਈ ਵੀ ਗੈਰ ਕਾਨੂੰਨੀ ਕਾਰਜ ਨੂੰ ਅੰਜਾਮ ਨਾ ਦਿੱਤਾ ਜਾਵੇ। ਅਜਿਹਾ ਕਰਕੇ ਅਸੀਂ ਜਿੱਥੇ ਦੋਸ਼ੀ ਬਣਦੇ ਹਾਂ, ਉੱਥੇ ਹੀ ਆਪਣੀ ਨਿੱਜੀ ਜਾਇਦਾਦ ਵੀ ਖਰਾਬ ਕਰ ਲੈਂਦੇ ਹਾਂ। ਵਿਧਾਇਕ ਰਾਏ ਨੇ ਗੁਰਮੀਤ ਰਾਮ ਨੂੰ ਹੌਸਲਾ ਬੁਲੰਦ ਰੱਖਣ ਦੇ ਲਈ ਪ੍ਰੇਰਿਤ ਕੀਤਾ ਅਤੇ ਕਈ ਉਦਾਹਰਨਾਂ ਦੇ ਕੇ ਉੱਪਰ ਉੱਠਣ ਦੇ ਨੁਸਖੇ ਵੀ ਦੱਸੇ। Jagbani ਟੀਵੀ ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।